ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਾਂਗਰਸ ਦੀ। ਕਾਂਗਰਸ ਨੇ ਕੈਂਡੀਡੇਟਸ ਦੀ ਨਵੀਂ ਲਿਸਟ ਜਾਰੀ ਕੀਤੀ ਹੈ। ਦੱਸ ਕਿ ਨਵੀਂ ਲਿਸਟ 'ਚ ਚਾਰ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। gurugram ਤੋਂ raj babbar ਨੂੰ ਟਿਕਟ ਦਿੱਤੀ ਗਈ। ਇਸ ਦੇ ਨਾਲ ਹੀ ਹਿਮਾਚਲ ਦੇ ਕਾਂਗੜਾ ਤੋਂ ਆਨੰਦ ਸ਼ਰਮਾ ਕੈਂਡੀਡੇਟ ਐਲਾਨੇ ਗਏ ਨੇ। ਹਮੀਰਪੁਰ ਤੋਂ ਸਤਪਾਲ ਰਾਇਜ਼ਾਦਾ ਨੂੰ ਟਿਕਟ ਦਿੱਤੀ ਗਈ ਹੈ। ਮੁੰਬਈ ਉੱਤਰੀ ਤੋਂ ਭੂਸ਼ਣ ਪਾਟਿਲ ਤੇ ਦਾਅ ਖੇਡਿਆ ਗਿਆ। ਹਾਲ ਹੀ 'ਚ ਹਰਿਆਣਾ ਕੈਂਡੀਡੇਟਸ ਦੀ ਲਿਸਟ ਜਾਰੀ ਕੀਤੀ ਗਈ ਸੀ ਕਿ ਹਾਲਾਂਕਿ ਅੱਠ ਉਮੀਦਵਾਰਾਂ ਦਾ ਐਲਾਨ ਜੋ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਗਿਆ ਸੀਗਾ। ਨੌਵੀਂ ਸੀਟ ਜੋ gurugram ਦੀ ਹੌਟ ਸੀਟ ਹੈ, ਉੱਥੇ ਉਮੀਦਵਾਰ ਨਹੀਂ ਐਲਾਨਿਆ ਗਿਆ ਸੀ, ਤਾਂ ਹੁਣ gurugram ਤੋਂ raj babbar ਨੂੰ ਟਿਕਟ ਦਿੱਤੀ ਗਈ ਹੈ। ਅਦਾਕਾਰ ਨੇ। ਇਸ ਵਿਚਾਲੇ ਹਿਮਾਚਲ ਦੇ ਕਾਂਗੜਾ ਤੋਂ ਆਨੰਦ ਸ਼ਰਮਾ ਉਮੀਦਵਾਰ ਐਲਾਨੇ ਗਏ ਨੇ। ਹਮੀਰਪੁਰ ਤੋਂ ਸਤਪਾਲ ਰਾਇਜ਼ਾਦਾ ਨੂੰ ਟਿਕਟ ਦਿੱਤੀ ਗਈ ਹੈ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਜੋ ਲਿਸਟ ਦੇਰ ਰਾਤ ਕਾਂਗਰਸ ਦੇ ਵੱਲੋਂ ਜਾਰੀ ਕੀਤੀ ਗਈ ਹੈ ਤੇ ਮੁੰਬਈ ਉੱਤਰੀ ਤੋਂ ਭੂਸ਼ਣ ਪਾਟਿਲ ਤੇ ਦਾਅ ਖੇਡਿਆ ਗਿਆ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਲਵੀਰ ਗੋਲਡੀ ਦੀ। ਦਲਵੀਰ ਗੋਲਡੀ ਦੇ ਵੱਲੋਂ ਕਾਂਗਰਸ ਛੱਡ ਦਿੱਤੀ ਗਈ ਹੈ। ਦੇਰ ਸ਼ਾਮ ਹੀ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ। ਦਲਵੀਰ ਗੋਲਡੀ ਨੇ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ ਤੇ ਗੋਲਡੀ ਨੇ ਕਿਹਾ ਕਿ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਮੈਂ ਨਿਰਾਸ਼ ਹਾਂ। ਖਹਿਰਾ ਨੂੰ ਉਮੀਦਵਾਰ ਬਣਾਏ ਜਾਣ ਤੋਂ ਨਾਰਾਜ਼ ਸੀਗੇ ਗੋਲਡੀ ਤੇ ਕੱਲ੍ਹ ਹੀ ਨਵੇਂ ਰਾਹ ਲੱਭਣ ਦੀ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਗਈ ਸੀਗੀ। ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਨਾਰਾਜ਼ਗੀ ਭਰੀ ਪੋਸਟ ਜ਼ਾਹਰ ਕੀਤੀ ਗਈ ਸੀ ਤੇ ਗੋਲਡੀ ਸੰਗਰੂਰ ਤੋਂ ਕਾਂਗਰਸ ਦੀ ਟਿਕਟ ਮੰਗ ਰਹੇ ਸੀਗੇ। ਹਾਲਾਂਕਿ ਪਹਿਲੀ ਜਦੋਂ ਲਿਸਟ ਕਾਂਗਰਸ ਦੇ ਵੱਲੋਂ ਜਾਰੀ ਕੀਤੀ ਗਈ ਸੀਗੀ ਤੇ ਉਦੋਂ ਸੁਖਪਾਲ ਸਿੰਘ ਖਹਿਰਾ ਜੋ ਭੁਲੱਥ ਤੋਂ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਸੰਗਰੂਰ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨਿਆ ਗਿਆ ਸੀਗਾ। ਹਾਲਾਂਕਿ ਜੋ ਦਾਅਵੇਦਾਰੀ ਦਲਵੀਰ ਗੋਲਡੀ ਦੇ ਵੱਲੋਂ ਠੋਕੀ ਜਾ ਰਹੀ ਸੀਗੀ ਤੇ ਕਈ ਆਗੂ ਜੋ ਸੁਖਪਾਲ ਸਿੰਘ ਖਹਿਰਾ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪਹੁੰਚੇ ਸੀਗੇ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਸੀਗੀ, ਪਰ ਦਲਵੀਰ ਗੋਲਡੀ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਸੀਗੀ ਤੇ ਚੁਣਾਵੀ ਦੌੜ 'ਚ ਕਾਂਗਰਸ ਨੂੰ ਕਈ ਵੱਡੇ ਝਟਕੇ ਲੱਗੇ ਨੇ। ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸ ਰਹੇ ਕਿ ਕਿਹੜੇ-ਕਿਹੜੇ ਵੱਡੇ ਜੋ ਚਿਹਰੇ ਨੇ, ਵੱਡੇ ਆਗੂ ਕਾਂਗਰਸ ਪਾਰਟੀ ਛੱਡ ਕੇ ਗਏ ਨੇ। ਪਰਨੀਤ ਕੌਰ ਜੋ ਮੌਜੂਦਾ ਸਿਟਿੰਗ ਐਮਪੀ ਨੇ, ਕਾਂਗਰਸ ਪਾਰਟੀ ਛੱਡ ਕੇ ਉਹ ਬੀਜੇਪੀ 'ਚ ਸ਼ਾਮਲ ਹੋਏ। ਇਸ ਤੋਂ ਬਾਅਦ ਰਵਨੀਤ ਬਿੱਟੂ ਨੇ ਵੱਲੋਂ ਵੀ ਬੀਜੇਪੀ ਦਾ ਪੱਲਾ ਫੜਿਆ ਗਿਆ। ਹਾਲਾਂਕਿ ਹੁਣ ਕੈਂਡੀਡੇਟ ਐਲਾਨਿਆ ਗਿਆ ਬੀਜੇਪੀ ਦੇ ਵੱਲੋਂ ਲੁਧਿਆਣਾ ਲੋਕ ਸਭਾ ਸੀਟ ਤੋਂ। ਸਾਬਕਾ ਐਮਐਲਏ ਗੁਰਪ੍ਰੀਤ ਸਿੰਘ ਜੀਪੀ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ। ਇਸ ਦੇ ਵਿਚਾਲੇ ਦੱਸ ਦੇ ਕਿ ਤਿੰਨ ਵੱਖ-ਵੱਖ ਚਿਹਰੇ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਹੋਰ ਵੀ ਕਈ ਵੱਡੇ ਚਿਹਰੇ ਨੇ ਜਿਨ੍ਹਾਂ ਦੇ ਵੱਲੋਂ ਕਾਂਗਰਸ ਪਾਰਟੀ ਛੱਡੀ ਗਈ ਹੈ। ਉਹਨਾਂ 'ਚ ਰਾਜਕੁਮਾਰ ਚੱਬੇਵਾਲ, ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਮਹਿੰਦਰ ਸਿੰਘ ਕੇਪੀ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਇਹਨਾਂ ਦੇ ਵੱਲੋਂ ਫੜਿਆ ਗਿਆ ਸੀਗਾ। ਸਾਬਕਾ ਐਮਐਲਏ ਦਲਵੀਰ ਗੋਲਡੀ ਦੇ ਵੱਲੋਂ ਹਾਲਾਂਕਿ ਪਾਰਟੀ ਛੱਡ ਦਿੱਤੀ ਗਈ ਹੈ। ਹੁਣ ਇਹਨਾਂ ਨੇ ਪੱਤੇ ਨਹੀਂ ਖੋਲੇ ਕਿ ਕਿਹੜੀ ਪਾਰਟੀ ਦਾ ਪੱਲਾ ਇਹਨਾਂ ਦੇ ਵੱਲੋਂ ਫੜਿਆ ਜਾਂਦਾ ਹੈ। ਸਾਬਕਾ ਜੋ ਨੇ ਉਮੀਦਵਾਰ ਕਰਮਜੀਤ ਕੌਰ ਚੌਧਰੀ, ਇਹਨਾਂ ਦੇ ਵੱਲੋਂ ਵੀ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਬੀਜੇਪੀ 'ਚ ਹਾਲ ਹੀ ਸ਼ਮੂਲੀਅਤ ਕੀਤੀ ਗਈ ਸੀ।
ਰਾਜਾ ਵੜਿੰਗ ਤੇ ਬਾਜਵਾ ਦਾ ਰਵਨੀਤ ਬਿੱਟੂ ਤੇ ਤਿੱਖਾ ਸ਼ਬਦੀ ਵਾਰ ਕੀਤਾ ਹੈ ਤੇ ਇਸ ਵਿਚਾਲੇ ਰਾਜਾ ਵੜਿੰਗ ਨੇ ਕਿਹਾ ਕਿ ਲੁਧਿਆਣਾ 'ਚ ਗੱਦਾਰ ਤੇ ਵਫਾਦਾਰ ਦੀ ਲੜਾਈ ਹੈ, ਸੱਚ, ਵਿਸ਼ਵਾਸ ਤੇ ਵਫਾਦਾਰੀ ਦੀ ਜਿੱਤ ਹੋਵੇਗੀ। ਗੱਦਾਰੀ ਕਰਨ ਵਾਲਿਆਂ ਨੂੰ ਸਬਕ ਅਸੀਂ ਸਿਖਾਵਾਂਗੇ। ਬਿੱਟੂ ਨੂੰ ਹਰਾਉਣ ਦੇ ਲਈ ਵੜਿੰਗ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਪ੍ਰਤਾਪ ਸਿੰਘ ਬਾਜਵਾ, ਸੀਐਲਪੀ ਲੀਡਰ, ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ ਤੇ ਇਸੇ ਵਿਚਾਲੇ ਬਾਜਵਾ ਨੇ ਕਿਹਾ ਕਿ ਬਿੱਟੂ ਨੂੰ ਸਬਕ ਸਿਖਾਉਣ ਦੇ ਲਈ ਲੁਧਿਆਣਾ 'ਚ ਅਸੀਂ ਘਰ ਲੱਭ ਰਹੇ ਹਾਂ। ਤਾਂ ਵੱਡੀ ਸਟੇਟਮੈਂਟ ਦਿੱਤੀ ਗਈ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਹਾਲ ਹੀ 'ਚ ਕਾਂਗਰਸ ਪਾਰਟੀ ਦੇ ਵੱਲੋਂ ਆਪਣੀ ਤੀਜੀ ਲਿਸਟ ਪੰਜਾਬ ਰਿਗਾਰਡਿੰਗ ਜਾਰੀ ਕੀਤੀ ਗਈ ਸੀਗੀ। ਇਸ ਦੇ ਵਿਚਾਲੇ ਲੁਧਿਆਣਾ ਤੋਂ ਪੰਜਾਬ ਕਾਂਗਰਸ ਪ੍ਰਧਾਨ ਜੋ ਨੇ ਰਾਜਾ ਵੜਿੰਗ, ਉਹ ਚੋਣ ਮੈਦਾਨ 'ਚ ਉਤਰੇ ਨੇ ਤੇ ਲੁਧਿਆਣਾ 'ਚ ਸਾਨੂੰ ਰਵਨੀਤ ਬਿੱਟੂ ਵਰਸਸ ਰਾਜਾ ਵੜਿੰਗ ਵੇਖਣ ਨੂੰ ਮਿਲੇ।
ਇਹ ਜਿਹੜੀ ਹੈ ਨਾ ਇਹ ਲੜਾਈ, ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ। ਇਹ ਇੱਕ ਸੁਨੇਹਾ ਹੈ, ਯਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਇਹ ਸੱਚ ਤੇ ਹੱਕ ਦੀ ਲੜਾਈ ਹੈ, ਇਹ ਵਿਸ਼ਵਾਸਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ। ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਮੈਨੂੰ ਇਹ ਉਮੀਦ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਦਿਲ ਕਹਿੰਦਾ, ਦਿਮਾਗ ਨਹੀਂ, ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ, ਵਿਸ਼ਵਾਸ ਦੀ ਜਿੱਤ ਹੋਏਗੀ, ਮੈਂ ਸਮਝਦਾ ਔਰ ਵਫਾਦਾਰੀ ਦੀ ਜਿੱਤ ਹੋਏਗੀ।
ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ ਜੋ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, ਦੋ ਤਿੰਨ ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ, ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ, ਇਹ ਸਾਨੂੰ ਪੂਰਨ ਫੇਰ।
ਚੋਣ ਪ੍ਰਚਾਰ ਵਿਚਾਲੇ ਜ਼ਿਕਰ ਕਰਦੇ ਹਾਂ ਅੰਮ੍ਰਿਤਾ ਵੜਿੰਗ ਦੇ ਉਸ ਬਿਆਨ ਦੀ, ਜਿਸ ਨੇ ਪੰਜਾਬ ਦੀ ਸਿਆਸੀ ਮਾਹੌਲ ਭਖਾ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਇਸ ਬਿਆਨ ਦੇ ਲਈ ਮੁਆਫੀ ਵੀ ਮੰਗ ਲਈ ਹੈ, ਪਰ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਤੇ ਕਾਰਵਾਈ ਦੀ ਮੰਗ ਕੀਤੀ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਜਾਣੀ ਚਾਹੀਦੀ ਹੈ ਕਿ ਕਾਂਗਰਸ ਪਾਰਟੀ ਨੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ।
ਅੰਮ੍ਰਿਤਾ ਵੜਿੰਗ ਨੇ ਇਹ ਬਿਆਨ ਤਾਂ ਕਾਂਗਰਸ ਦੇ ਚੋਣ ਪ੍ਰਚਾਰ ਦੇ ਲਈ ਦਿੱਤਾ, ਪਰ ਛੇਤੀ ਹੀ ਇਹ ਪੰਜਾਬ ਦੀ ਫਿਜ਼ਾ ਦੇ ਵਿੱਚ ਘੁਲ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਸ ਬਿਆਨ ਤੇ ਇਤਰਾਜ਼ ਜਤਾਇਆ ਤਾਂ ਵਿਰੋਧੀ ਧਿਰਾਂ ਨੇ ਵੀ ਮੋਰਚਾ ਖੋਲ੍ਹ ਦਿੱਤਾ। ਭਾਰੀ ਵਿਰੋਧ ਹੋਣ ਤੇ ਅੰਮ੍ਰਿਤਾ ਵੜਿੰਗ ਨੂੰ ਗਲਤੀ ਦਾ ਅਹਿਸਾਸ ਹੋਇਆ ਤਾਂ ਅੜਤਾਲੀ ਘੰਟੇ ਦੇ ਅੰਦਰ ਅੰਦਰ ਮੁਆਫੀ ਵੀ ਮੰਗ ਲਈ।
ਮੈਂ ਸਮੁੱਚੀ ਸਾਧ ਸੰਗਤ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਣਾ ਚਾਹੁੰਦੀ ਹਾਂ, ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਕੱਲ੍ਹ ਮੇਰੇ ਵੱਲੋਂ ਦਿੱਤੇ ਜਾਣੇ ਅਣਜਾਣੇ ਦੇ ਵਿੱਚ ਬਿਆਨ ਤੋਂ ਠੇਸ ਪਹੁੰਚੀ ਹੈ। ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਸੀ, ਪਰ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਤੇ ਮੈਨੂੰ ਉਮੀਦ ਹੈ ਕਿ ਸੰਗਤ ਵੀ ਬਖਸ਼ਣਹਾਰ ਹੈ। ਇੱਕ ਵਾਰ ਫੇਰ ਸਭ ਤੋਂ ਮਾਫੀ ਮੰਗਦੀ ਹਾਂ।
ਪਤਨੀ ਨੇ ਵਿਵਾਦਿਤ ਬਿਆਨ ਦਿੱਤਾ ਤਾਂ ਪਤੀ ਰਾਜਾ ਵੜਿੰਗ ਵੀ ਸਾਹਮਣੇ ਆਏ ਸਫਾਈ ਦੇਣ ਤੇ ਕਿਹਾ ਕਿ ਬੰਦਾ ਕਹਿਣਾ ਕੁਝ ਚਾਹੁੰਦਾ ਹੈ ਪਰ ਮੂੰਹ ਦੇ ਵਿੱਚੋਂ ਕੁਝ ਹੋਰ ਨਿਕਲ ਜਾਂਦਾ ਹੁੰਦਾ ਹੈ। ਅੰਮ੍ਰਿਤਾ ਵੜਿੰਗ ਦੀ ਮੁਆਫੀ ਅਤੇ ਰਾਜਾ ਵੜਿੰਗ ਦੀ ਸਫਾਈ ਵੀ ਅਕਾਲੀ ਦਲ ਦਾ ਗੁੱਸਾ ਸ਼ਾਂਤ ਨਹੀਂ ਕਰ ਸਕੀ ਤੇ ਪਾਰਟੀ ਨੇ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਤੇ ਮੰਗ ਅੰਮ੍ਰਿਤਾ ਵੜਿੰਗ ਨੂੰ ਗ੍ਰਿਫਤਾਰ ਕਰਨ ਤੱਕ ਦੀ ਕਰ ਦਿੱਤੀ।
ਮੇਰੀ ਧਰਮ ਪਤਨੀ ਨੇ ਤੁਰੰਤ ਇਹ ਪ੍ਰਚਾਰ ਕਰਦਿਆਂ ਬੋਲਿਆ ਗਿਆ, ਗੱਲ ਕੀਤੀ, ਕਹਿਣਾ ਕੁਝ ਹੋਰ ਚਾਹੁੰਦੇ ਸੀ, ਕਈ ਵਾਰੀ ਕੁਝ ਹੋਰ ਉਹਦਾ ਮਤਲਬ ਹੋ ਜਾਂਦਾ ਹੈ, ਕੱਢ ਲਿਆ ਜਾਂਦਾ ਹੈ, ਲੇਕਿਨ ਉਹਦੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ, ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਪਦਾ ਵੀਡੀਓ ਰਿਲੀਜ਼ ਕੀਤਾ।
ਜਿਹਨੇ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਇਹ ਉਹ ਖੂਨੀ ਪੰਜਾ ਹੈ। ਜਿਹਨੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਸਿੱਖਾਂ ਦਾ ਭਜਾ ਕੇ ਕਤਲੇਆਮ ਕੀਤਾ, ਇਹ ਉਹ ਖੂਨੀ ਪੰਜਾ। ਸੋ ਇਹੋ ਜਿਹੇ ਖੂਨੀ ਪੰਜੇ ਜਿਹਨੇ ਐਨ ਐਸ ਏ ਲਾਏ ਹੋਣ, ਜਿਨ੍ਹਾਂ ਨੇ ਇੱਕ ਪੀੜ੍ਹੀ ਸਾਡੀ ਗੋਲੀਆਂ ਮਾਰ ਕੇ ਮਾਰਤੀ ਹੋਵੇ, ਉਸ ਪੰਜੇ ਦਾ ਇਹ ਕੰਪੈਰੀਜ਼ਨ ਕਰਦੇ ਨੇ ਸਾਡੇ ਗੁਰੂ ਸਾਹਿਬਾਨ ਦੇ ਨਾਲ, ਤੇ ਇਹ ਬਹੁਤ ਸ਼ਰਮ ਦੀ ਗੱਲ ਹੈ। ਸੋ ਅਸੀਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਬਿਆਨ ਹੈ। ਸੋ ਇਹਦੇ ਤੇ ਪਰਚਾ ਦਰਜ ਕਰਕੇ ਇਮੀਡੀਏਟਲੀ ਇਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਜ਼ਿਕਰ ਇਹ ਖਾਸ ਹੈ ਕਿ ਬੀਤੇ ਦਿਨੀ ਅੰਮ੍ਰਿਤਾ ਵੜਿੰਗ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਇਸ ਦੌਰਾਨ ਕਾਂਗਰਸ ਦੇ ਪੰਜੇ ਦੀ ਤੁਲਨਾ ਬਾਬੇ ਨਾਨਕ ਦੇ ਹੱਥ ਦੇ ਨਾਲ ਉਹਨਾਂ ਨੇ ਕਰ ਦਿੱਤੀ, ਜਿਸ ਤੇ ਹਾਲਾਂਕਿ ਉਹ ਮਾਫੀ ਮੰਗ ਚੁੱਕੇ ਨੇ ਪਰ ਵਿਵਾਦ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। Bureau report, news eighteen Punjab.
ਜਿਵੇਂ ਜਿਵੇਂ ਨਾਮਜ਼ਦਗੀਆਂ ਦੀ ਤਰੀਕ ਨੇੜੇ ਆ ਰਹੀ ਹੈ, ਸਾਰੀਆਂ ਧਿਰਾਂ ਦੇ ਪਾਰਟੀ ਉਮੀਦਵਾਰਾਂ ਨੇ ਚੋਣ ਪ੍ਰਚਾਰ 'ਚ ਪੂਰੀ ਤਾਕਤ ਝੋਕ ਦਿੱਤੀ ਹੈ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਫਰੀਦਕੋਟ ਲੋਕ ਸਭਾ ਹਲਕੇ ਦੇ ਕਸਬਾ ਦੋਦਾ ਕੌਣੀ 'ਚ ਰੋਡ ਸ਼ੋਅ ਕੀਤਾ। ਪੰਜਾਬੀ ਅਦਾਕਾਰ ਬੀਨੂ ਵੀ ਰੋਡ ਸ਼ੋਅ 'ਚ ਸ਼ਾਮਲ ਹੋਏ। ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਆਪਣੀ ਚੋਣ ਕੈਂਪੇਨ ਦੇ ਦੌਰਾਨ ਇੱਕ ਦਲਿਤ ਦੇ ਘਰ ਖਾਣਾ ਖਾਧਾ। ਤਾਂ ਜਲੰਧਰ 'ਚ ਕਾਂਗਰਸ ਉਮੀਦਵਾਰ ਚਰਨਜੀਤ ਸਿੰਘ ਚੰਨੀ ਲੋਕਾਂ ਨਾਲ ਰਾਬਤਾ ਕਰਨ ਲਈ ਸ਼ਹਿਰ ਦੀ ਗਲੀ ਗਲੀ ਪਹੁੰਚ ਰਹੇ ਨੇ। ਅਕਾਲੀ ਦਲ ਦੇ ਉਮੀਦਵਾਰਾਂ ਦੇ ਨਾਲ ਨਾਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਚੋਣ ਪਿੜ 'ਚ ਪੂਰੀ ਤਾਕਤ ਝੋਕ ਰਹੇ ਨੇ। ਪੁਰਾਣੇ ਸਾਥੀਆਂ ਨੂੰ ਨਾਲ ਲੈਣ ਦੇ ਨਾਲ ਨਾਲ ਨਵੇਂ ਸਾਥੀਆਂ ਨੂੰ ਪਾਰਟੀ ਸ਼ਾਮਲ ਕਰਕੇ ਕੁਨਬਾ ਮਜ਼ਬੂਤ ਕਰ ਰਹੇ ਨੇ। ਜਲੰਧਰ 'ਚ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਪਾਰਟੀ ਦੇ ਪੁਰਾਣੇ ਸਾਥੀਆਂ ਦੇ ਘਰਾਂ ਤੱਕ ਪਹੁੰਚ ਕੀਤੀ, ਉੱਥੇ ਹੀ ਦੂਜੀਆਂ ਪਾਰਟੀਆਂ ਛੱਡ ਕੇ ਆਏ ਵਰਕਰਸ ਤੇ ਅਹੁਦੇਦਾਰਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ।
ਰਾਜਾ ਵੜਿੰਗ ਕਹਿੰਦੇ ਕਹਿੰਦੇ ਕਲਾਕਾਰ ਇੱਕ ਚੰਗਾ ਲੀਡਰ ਨਹੀਂ ਹੋ ਸਕਦਾਗਾ, ਕੀ ਲੱਗਦਾ?
ਤੇ ਜ- ਤੇ ਜਿਹੜਾ ਅ, ਅ, ਕੁਰਸੀ ਤੇ ਬੈਠਾ ਸਭ ਤੋਂ ਵੱਡਾ ਲੀਡਰ ਅ, ਕਲਾਕਾਰ ਹੀ ਹੈ।
ਤੁਹਾਨੂੰ ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਭਾਵੇਂ ਅੱਜ ਉਹ ਆਪ ਲੁਧਿਆਣਾ ਤੋਂ ਲੜ ਰਹੇ ਆ, ਪਹਿਲਾਂ ਪਹਿਲਾਂ ਸਵਾਲ ਚੱਕੇ ਗਏ, ਕਹਿੰਦੇ ਫਰੀਦਕੋਟ ਲਿਆ ਕੇ ਕਰਮਜੀਤ ਨੂੰ ਬਾਹਰੋਂ ਲਿਆਂਦਾ, ਕੀ
ਹਾਂ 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 ਠੀਕ ਹੈ। ਹੁਣ ਆਪ ਕਿੱਥੇ ਗਏ ਨੇ? ਆਪ ਹੀ ਦੇਖੋ, ਆਪਣੇ ਆਪ ਹੀ ਜਵਾਬ।
ਕੀ ਲੱਗਦਾ ਹੈਗਾ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਕਿਹੋ ਜਿਹੇ ਲੱਗਦੇ, ਨਤੀਜਾ ਕਿਹੋ?
ਵਧੀਆ ਮਿਲਣਗੇ ਜੀ, ਬਹੁਤ ਵਧੀਆ।
ਬੜੀ ਖੁਸ਼ੀ ਹੈ ਕਿ ਇੱਕ ਨੌਜਵਾਨ ਅਭਿਸ਼ੇਕ ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬੀ ਦੀ ਭਾਵਨਾ ਸਮਝਦੀ ਹੈ, ਪੰਜਾਬੀਆਂ ਦੀ ਲੜਾਈ ਲੜਦੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜਦੀ ਹੈ। ਆਪਣੀ ਪਾਰਟੀ ਆਪਣੀ ਹੁੰਦੀ ਹੈ, ਤੁਹਾਡੇ ਆਪਣੇ ਲੀਡਰ ਹੈ, ਤੁਹਾਡੇ ਵਿੱਚੋਂ ਨਿਕਲੇ ਹੈ, ਅਸੀਂ ਤੁਹਾਨੂੰ ਸਮਝਦੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਨੌਜਵਾਨ ਜਿਹੜਾ ਅਭਿਸ਼ੇਕ, ਇਹਨੂੰ ਅਸੀਂ ਯੂਥ ਅਕਾਲੀ ਦਲ 'ਚ ਵੀ ਇੱਕ ਚੰਗੇ ਅਹੁਦੇ ਦੇਵਾਂਗੇ ਤੇ ਕੰਮ ਕਰਾਵਾਂਗੇ। ਤੋਂ ਹਿੰਮਤ ਇਹਦੀ ਮੈਨੂੰ ਸੁਣਿਆ, ਬੜੀ ਤਾਰੀਫ ਸੁਣੀ ਹੈ।
ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਮਾਜ ਇੱਕ ਮੁੱਠ ਹੋ ਕੇ ਮਦਦ ਕਰ ਰਹੇ। ਵਾਲਮੀਕ ਭਗਵਾਨ ਵਾਲਮੀਕੀ ਦਾ ਜਿਹੜਾ ਸਮਾਜ ਹੈ, ਜਿਹਦੇ ਵਿੱਚ ਅਸੀਂ ਅਨੁਯਾਈ ਹਾਂ, ਜਿਹਦੇ ਜਿਨ੍ਹਾਂ ਨੂੰ ਅਸੀਂ ਮੰਨਣ ਵਾਲੇ ਹਾਂ, ਉਹਨਾਂ ਵੱਲੋਂ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਹਮੇਸ਼ਾ ਹੀ ਹਰ ਰੋਜ਼ ਇਕੱਠ ਕਰ ਕਰਕੇ ਸਮਰਥਨ ਦਿੱਤਾ ਜਾ ਰਿਹਾ। ਤੇ ਇੱਕ ਤਰਫਾ ਜਿਹੜੇ ਸਮਾਜ ਹੈ, ਚਾਹੇ ਉਹ ਭਗਵਾਨ ਵਾਲਮੀਕੀ ਦਾ ਸਮਾਜ ਹੈ, ਚਾਹੇ ਗੁਰੂ ਰਵਿਦਾਸ ਜੀ ਦਾ ਸਮਾਜ ਹੈ, ਚਾਹੇ ਉਹ ਵਿਸ਼ਵਕਰਮਾ ਨੂੰ ਮੰਨਣ ਵਾਲੇ ਹੈ, ਚਾਹੇ ਭਗਵਾਨ ਰਾਮ ਨੂੰ ਮੰਨਣ ਵਾਲੇ, ਸਾਰੇ ਇੱਕ ਤਰਫਾ ਹੋ ਕੇ ਮਦਦ ਕਰ ਰਹੇ।
ਹੁਣ ਗੱਲ ਕਰਾਂਗੇ ਕੁਲਬੀਰ ਜ਼ੀਰਾ ਦੀ, ਜੋ ਕਿ ਦਰਬਾਰ ਸਾਹਿਬ ਨਤਮਸਤਕ ਹੋਏ ਸੀਗੇ। ਤਾਂ ਖਡੂਰ ਸਾਹਿਬ ਤੋਂ ਟਿਕਟ ਮਿਲਣ ਤੇ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ। ਜ਼ੀਰਾ ਦੇ ਨਾਲ ਸੀਨੀਅਰ ਲੀਡਰਸ ਨੇ ਵੀ ਇਕਜੁੱਟਤਾ ਦਿਖਾਈ। ਰਾਣਾ ਗੁਰਜੀਤ, ਡਿੰਪਾ, ਹਰਮੰਦਰ ਗਿੱਲ, ਡੈਨੀ ਉਹਨਾਂ ਦੇ ਨਾਲ ਮੌਜੂਦ ਰਹੇ। ਇਸ ਵਿਚਾਲੇ ਜ਼ੀਰਾ ਨੇ ਕਿਹਾ ਕਿ ਖਡੂਰ ਸਾਹਿਬ ਦੀ ਸੀਟ ਜਿੱਤੇਗੀ ਕਾਂਗਰਸ, ਦਿੱਲੀ 'ਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਦੇ ਵਿਚਾਲੇ ਜ਼ੀਰਾ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਬਣਨ ਤੇ ਕਿਸੇ ਤੇ ਐਨਐਸਏ ਨਹੀਂ ਲੱਗੇਗਾ, ਅਸੀਂ ਸਾਰੇ ਇਕੱਠੇ ਹਾਂ। ਤੇ ਰਾਣਾ ਗੁਰਜੀਤ ਦੇ ਵੱਲੋਂ ਸਟੇਟਮੈਂਟ ਦਿੱਤੀ।
ਖਡੂਰ ਸਾਹਿਬ ਤੋਂ ਟਿਕਟ ਮਿਲਣ ਤੋਂ ਬਾਅਦ ਕੁਲਬੀਰ ਜੀਰਾ ਅੱਜ ਅੰਮ੍ਰਿਤਸਰ ਪਹੁੰਚੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਵੱਲੋਂ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਜਾਣਾ। ਤਾਂ ਅੰਮ੍ਰਿਤਸਰ ਪਹੁੰਚਣ ਤੇ ਉਹਨਾਂ ਦਾ ਕਾਂਗਰਸ ਦੇ ਜਿੰਨੇ ਵੀ ਆਗੂ ਨੇ ਮਾਝੇ ਦੇ, ਉਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ। ਤਾਂ ਕੁਲਬੀਰ ਜੀਰਾ ਇਸ ਵੇਲੇ ਤੁਸੀਂ ਦੇਖੋ ਕਿ ਚੰਡੀਗੜ੍ਹ ਤੋਂ ਸਿੱਧਾ ਅੰਮ੍ਰਿਤਸਰ ਪਹੁੰਚੇ ਨੇ, ਜਿੱਥੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਦਾ ਸਵਾਗਤ ਵੀ ਕਰਨਗੇ। ਤਾਂ ਰਾਣਾ ਗੁਰਜੀਤ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਿ ਇਕੱਠੇ ਉਹ ਅੰਮ੍ਰਿਤਸਰ ਪਹੁੰਚੇ ਨੇ। ਤਾਂ ਕੁਲਬੀਰ ਜੀਰਾ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਗੱਲਬਾਤ ਕਰਦੇ ਹਾਂ। ਜੀਰਾ ਸਾਹਿਬ, ਤਾਂ ਤੁਸੀਂ ਦੇਖੋ ਸਵਾਗਤ ਕੀਤਾ ਜਾ ਰਿਹਾ। ਜੀਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਇੱਕ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਏ ਆ ਔਰ ਪਹਿਲਾਂ ਨਤਮਸਤਕ ਹੋਵਾਂਗੇ, ਫਿਰ ਉਸ ਤੋਂ ਬਾਅਦ ਪ੍ਰੈਸ ਦੇ ਨਾਲ ਜਿਹੜੀ ਵੀ ਕੋਈ ਗੱਲਬਾਤ ਕਰਨੀ ਹੈ ਫਿਰ ਉਸ ਤੋਂ ਬਾਅਦ ਕਰਾਂਗੇ। ਧੰਨਵਾਦ।
ਪਰ ਇੱਕ ਬਹੁਤ ਵੱਡਾ ਤੁਹਾਨੂੰ ਮੌਕਾ ਦਿੱਤਾ, ਇਹਨੂੰ ਲੈ ਕੇ ਪਾਰਟੀ ਦਾ ਫੈਸਲਾ ਜਾਂ ਤੁਹਾਡੀ ਇਹ ਮੰਗ ਸੀ ਕਿ ਪਾਰਟੀ ਨੇ ਆਪੇ ਤੈਅ ਕੀਤਾ?
ਗੱਲ ਇਹ ਹੈ ਕਿ ਜਿਵੇਂ ਤੁਸੀਂ ਰੋਜ਼ ਮੀਡੀਆ ਪੰਥਕ ਸੀਟ ਪੰਥਕ ਸੀਟ ਕਰ ਰਹੇ ਸੀ ਤੇ ਔਰ ਰਾਣਾ ਜੀ ਦੇ ਸਹਿਯੋਗ ਦੇ ਨਾਲ ਔਰ ਸਾਰੀ ਸਮੁੱਚੀ ਲੀਡਰਸ਼ਿਪ ਜਿਹੜੇ ਨੌ ਦੇ ਨੌ ਹਲਕੇ ਪੈਂਦੇ ਆ, ਸਾਰਿਆਂ ਨੇ ਜਿਹੜਾ ਸੀਗਾ ਕਿ ਮੇਰਾ ਨਾਮ ਭੇਜਿਆ ਔਰ ਜੇ ਪਾਰਟੀ ਨੇ ਭੇਜਿਆ ਤਾਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜੀ ਸੀਟ ਆ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤੁਹਾਡੀ ਸੀਟ ਇਸ ਵੇਲੇ ਚਰਚਾ ਦੇ ਵਿੱਚ ਇਸ ਕਰਕੇ ਵੀ ਹੈ ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਵੀ ਐਲਾਨ ਕੀਤਾ ਕਿ ਜੇਲ੍ਹ ਤੋਂ ਮੈਂ ਇਲੈਕਸ਼ਨ ਲੜਾਂਗਾ।
ਗੱਲ ਇਹ ਹੈ ਕਿ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜਿਹਦੇ ਨਾਂ ਨਾਲ ਭਾਈ ਸਾਹਿਬ ਲੱਗਦਾ ਹੋਵੇ ਔਰ ਗੁਰੂ ਦਾ ਬਾਣਾ ਪਾਇਆ ਹੋਵੇ, ਤੇ ਜਦੋਂ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਉਦੋਂ ਸਾਨੂੰ ਇਹ ਹੈ ਕਿ ਪਰਮਾਤਮਾ ਜੋ ਕਰਦਾ ਹੈ ਉਹ ਚੰਗਾ ਹੀ ਕਰਦਾ। ਔਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਹਮੇਸ਼ਾ ਉਸ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਚੱਲਿਆ ਔਰ ਮੇਰਾ ਪਰਿਵਾਰ ਵੀ ਜਿਹੜਾ ਇੱਕ ਪੰਥਕ ਪਰਿਵਾਰ ਆ। ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ, ਜੋ ਕਿ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਔਰ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜੋ ਕਿ ਦੋ ਵਾਰ ਐਮਐਲਏ ਰਹੇ, ਮਿਨਿਸਟਰ ਰਹੇ, ਔਰ ਪੰਥਕ ਪਰਿਵਾਰ ਆ। ਔਰ ਗੱਲ ਇਹ ਆ ਕਿ ਗੱਲ ਅਸੀਂ ਮੁੱਦਿਆਂ ਦੀ ਗੱਲ ਆ ਕਿ ਜੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਐਨਐਸਏ ਲਾਈ ਆ, ਮੈਂ ਉਦੋਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਸਾਨੂੰ ਮੈਂ ਇਸ ਦਾ ਵਿਰੋਧ ਵੀ ਕਰਦਾ ਔਰ ਅੱਜ ਵੀ ਇਹ ਲੋਕਾਂ ਨੂੰ ਸ਼੍ਰੀ ਆਪਣਾ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਕਾਂਗਰਸ ਦੀ ਬਣਨ ਜਾ ਰਹੀ ਹੈ ਔਰ ਉਹ ਆਪਦੀ ਸਰਕਾਰ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਔਰ ਇਹ ਚੁਣ ਕੇ ਮੈਨੂੰ ਭੇਜਣਗੇ, ਮੈਂ ਇਸ ਚੀਜ਼ ਦੀ ਗਾਰੰਟੀ ਲੈਣਾ ਕਿ ਉਦੋਂ ਕਿਸੇ ਪੰਜਾਬ ਦੇ ਨੌਜਵਾਨ ਦੇ ਉੱਤੇ ਐਨਐਸਏ ਨਹੀਂ ਲੱਗੇਗੀ।
ਪਰ ਅਕਾਲੀ ਦਲ ਖੁਦ ਨੂੰ ਪੰਥਕ ਕਹਿੰਦਾ, ਵਿਰਸਾ ਸਿੰਘ ਵਲਟੋਹਾ ਨੂੰ
ਕਹਿ ਰਹੇ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨੇ।
ਵਿਰਸਾ ਸਿੰਘ ਵਲਟੋਹਾ ਬਾਰੇ ਮੇਰੇ ਤੋਂ ਵੱਧ ਜਿਹੜੇ ਆ ਉਹ ਮਾਝੇ ਦੇ ਲੋਕ ਜਾਣਦੇ ਨੇ ਕਿ ਪੰਥਕ ਕੌਣ ਆ ਤੇ ਕੌਣ ਨਹੀਂ।
ਅੱਛਾ, ਇੱਕ ਤੁਹਾਡੀ ਉਹਨਾਂ ਨੇ ਕੱਦ ਕਾਠ ਤੇ ਵੀ ਸਵਾਲ ਚੁੱਕਿਆ, ਉਹਨਾਂ ਨੇ ਕਿਹਾ ਕਿ ਜੀ ਉਹ ਕੀ ਕਰ ਲੈਣਗੇ ਮੇਰਾ।
ਗੱਲ ਇਹ ਆ ਕਿ ਕੱਦ ਕਾਠ ਤੇ ਤਾਂ ਮਜੀਠੀਆ ਸਾਹਿਬ ਵੀ ਸਵਾਲ ਚੁੱਕਦੇ ਹੁੰਦੇ ਸੀ।
ਹੂੰ।
ਰੌਲਾ ਇਹ ਹੈ ਕਿ ਕੱਦ ਛੋਟਾ ਹੈ, ਪਰ ਜਦੋਂ ਪਲਟਾ ਕੇ ਮਾਰਾਂ ਪਤਾ ਤਾਂ ਉਦੋਂ ਹੀ ਲੱਗਦਾ।
ਤੁਸੀਂ ਖੁਦ ਉਹਨਾਂ ਦੇ ਨਾਲ ਅੱਜ ਮੱਥਾ ਟੇਕਣ ਦੇ ਲਈ ਆਏ ਹੋ।
ਅਸੀਂ ਸਾਰੇ ਆਏ, ਸਿੱਖੀ ਸਾਹਿਬ ਨੇ, ਭਲਾਈਪੁਰ ਸਾਹਿਬ ਨੇ, ਭੁੱਲਰ ਸਾਹਿਬ ਆ ਰਹੇ ਆ, ਹਰਮਿੰਦਰ ਸਿੰਘ ਗਿੱਲ ਜੀ ਆ ਰਹੇ ਆ ਤੇ ਸਾਰੇ ਹੀ ਸਮਝੋ ਆ ਗਏ।
ਯਾਨੀ ਡਟ ਕੇ ਸਾਰੇ ਸਾਥ ਦੇਣਗੇ?
ਬਿਲਕੁਲ ਦੇਣਗੇ, ਜੇ ਕੈਂਡੀਡੇਟ ਹੈ ਸਾਡਾ, ਆਪ ਤਾਂ ਲਿਆਂਦਾ ਤੇ ਫਿਰ ਸਾਥ ਨਹੀਂ ਦੇਣਗੇ ਤਾਂ ਫਿਰ।
ਬਿਲਕੁਲ, ਇਹ ਗੱਲ ਉਹਨਾਂ ਨੇ ਵੀ ਕਹੀ ਹੈ ਕਿ ਤੁਹਾਡਾ ਨਾਮ ਵੀ ਲੈ ਕੇ ਉਹਨਾਂ ਨੇ ਸਹਿਮਤੀ।
ਹਾਂ।